Praise the Lord, hallelujah. ਅੱਜ ਅਸੀਂ ਵਚਨ ਪੜਾਂਗੇ ਫਿਲਿੱਪੀਆਂ ਨੂੰ ਉਹਦੀ ਚਾਰ ਦੀ ਚਾਰ ਵਿੱਚ, ਪ੍ਰਭੂ ਵਿੱਚ ਸਦਾ ਆਨੰਦ ਕਰੋ, ਫੇਰ ਕਹਿੰਦਾ ਹਾਂ ਆਨੰਦ ਕਰੋ। ਹਾਲੇਲੂਇਆ। ਸ਼ੈਤਾਨ ਜਿਹੜਾ ਆ ਉਹ ਸਾਨੂੰ ਕਦੇ ਵੀ ਖੁਸ਼ ਨਹੀਂ ਦੇਖ ਸਕਦਾ, ਨਾ ਹੀ ਪਰਮੇਸ਼ਰ ਦੇ ਨਾਲ ਚੱਲਦੇ ਹੋਏ ਵੇਖ ਸਕਦਾ ਆ, ਪਰ ਉਹ ਸਾਡਾ ਕੁਝ ਨਹੀਂ ਵਿਗਾੜ ਸਕਦਾ, ਕਿਉਂਕਿ ਜਦੋਂ ਅਸੀਂ ਪਰਮੇਸ਼ਰ ਦੇ ਨਾਲ ਚੱਲਦੇ ਆ, ਪਰਮੇਸ਼ਰ ਸਾਡੇ ਨਾਲ ਹੁੰਦਾ ਆ, ਤਾਂ ਉਹਦੇ ਦੂਤਾਂ ਦੇ ਜਿਹੜੇ ਵਾੜੇ ਆ ਉਹ ਸਾਡੇ ਆਲੇ ਦੁਆਲੇ ਲੱਗੇ ਹੁੰਦੇ ਆ। ਹਾਲੇਲੂਇਆ। ਉਹ ਸਾਨੂੰ ਟੱਚ ਵੀ ਨਹੀਂ ਕਰ ਸਕਦਾ। ਫਿਲਿੱਪੀਆਂ ਨੂੰ ਉਹਦੀ ਚਾਰ ਦੀ ਸੱਤ ਵਿੱਚ ਕਹਿੰਦੇ ਆ, ਪਰਮੇਸ਼ਵਰ ਦੀ ਸ਼ਾਂਤੀ ਜੋ ਸਾਰੀ ਸਮਝ ਤੋਂ ਪਰੇ ਹੈ, ਮਸੀਹ ਯਿਸੂ ਵਿੱਚ ਤੁਹਾਡਿਆਂ ਮਨਾਂ ਅਤੇ ਸੋਚਾਂ ਦੀ ਰਾਖੀ ਕਰੇ। ਹਾਲੇਲੂਇਆ। ਇੱਥੇ ਪ੍ਰਭੂ ਯਿਸੂ ਮਸੀਹ ਸਾਡੇ ਮਨਾਂ ਤੇ ਸੋਚਾਂ ਦੀ ਰਾਖੀ ਕਰ ਕਰਨ ਲਈ ਇਸ ਲਈ ਕਹਿ ਰਹੇ ਆ, ਕਿਉਂਕਿ ਸ਼ੈਤਾਨ ਜਦੋਂ ਸਾਨੂੰ ਟੱਚ ਨਹੀਂ ਕਰ ਸਕਦਾ, ਸਾਡੇ ਵਿੱਚ ਕੋਈ ਬਿਮਾਰੀ ਜਾਂ ਕੁਝ ਹੋਰ ਪੈਦਾ ਨਹੀਂ ਕਰ ਸਕਦਾ, ਕਿਉਂਕਿ ਸਾਡੇ ਆਲੇ ਦੁਆਲੇ ਦੂਤਾਂ ਤੇ ਫਰਿਸ਼ਤਿਆਂ ਦੀਆਂ ਵਾੜਾਂ ਲੱਗੀਆਂ ਵਾ, ਤਾਂ ਉਹ ਸਾਡੇ ਜਿਹੜੇ ਆ ਮਨਾਂ ਵਿੱਚ ਥੋਟ ਗਲਤ ਗਲਤ ਪਾਉਂਦਾ ਵਾ। ਜਿਵੇਂ ਸਾਨੂੰ ਨਿਰਾਸ਼ਾ, ਬੇਚੈਨੀ ਜਾਂ ਉਦਾਸੀ ਸਾਨੂੰ ਫੀਲ ਹੁੰਦੀ ਆ, ਸਾਨੂੰ ਇੱਦਾਂ ਲੱਗਦਾ ਹੈ ਕਿ ਸਾਰਾ ਕੁਝ ਤਾਂ ਠੀਕ ਚੱਲ ਰਿਹਾ, ਪਰ ਫਿਰ ਵੀ ਸਾਨੂੰ ਕੋਈ ਕਮੀ ਫੀਲ ਹੁੰਦੀ ਆ। ਹਾਲੇਲੂਇਆ। ਸਾਡੇ ਆਲੇ ਦੇ ਆਲੇ ਦੁਆਲੇ ਦੇ ਜਿਹੜੇ ਲੋਕ ਆ, ਉਹਨਾਂ ਵਿੱਚ ਹੋ ਕੇ ਦੀ ਉਹ ਕੰਮ ਕਰਦਾ ਵਾ ਕਿ ਸਾਡੇ ਮਨ ਨੂੰ ਉਹ ਦੁਖੀ ਕਰੇ। ਸਾਡੀ ਲਾਈਫ 'ਚ ਸਾਰਾ ਕੁਝ ਠੀਕ ਹੋਵੇਗਾ, ਪਰ ਫਿਰ ਵੀ ਸਾਡਾ ਮਨ ਜਿਹੜਾ ਆ ਉਦਾਸ ਰਹੇਗਾ। ਹਾਲੇਲੂਇਆ। ਇੱਦਾਂ ਹੀ ਤੁਸੀਂ ਜਦੋਂ ਤੁਹਾਡੇ ਨਾਲ ਇੱਦਾਂ ਹੋਵੇ ਤਾਂ ਤੁਸੀਂ ਸਮਝ ਜਾਣਾ ਕਿ ਸ਼ੈਤਾਨ ਚਾਹੁੰਦਾ ਹੈ ਕਿ ਅਸੀਂ ਉਦਾਸ ਰਹੀਏ, ਅਸੀਂ ਪ੍ਰਭੂ ਵਿੱਚ ਅੱਗੇ ਨਾ ਵਧੀਏ, ਪਰ ਸਾਨੂੰ ਪ੍ਰਭੂ ਵਿੱਚ ਚੱਲਣ ਦੀ ਲੋੜ ਹੈ। ਸ਼ੈਤਾਨ ਸਾਨੂੰ ਉਦਾਸ ਨਹੀਂ ਕਰ ਸਕਦਾ। ਹਾਲੇਲੂਇਆ। ਜਿਵੇਂ ਕਿ ਜ਼ਬੂਰਾਂ ਦੀ ਪੋਥੀ ਉਹਦੀ ਇੱਕ ਸੌ ਅਠਾਰਾਂ ਦੀ ਚੌਵੀ ਵਿੱਚ ਲਿਖਿਆ ਆ, ਹਾਲੇਲੂਇਆ, ਇਹ ਦਿਨ ਯਹੋਵਾ ਨੇ ਬਣਾਇਆ ਹੈ, ਅਸੀਂ ਉਸ ਵਿੱਚ ਬਾਗ-ਬਾਗ ਅਤੇ ਆਨੰਦ ਹੋਈਏ। ਹਾਲੇਲੂਇਆ। ਅੱਜ ਸਾਨੂੰ ਅੰਗੀਕਾਰ ਕਰਨ ਦੀ ਜ਼ਰੂਰਤ ਹੈ ਕਿ ਅੱਜ ਦਾ ਜਿਹੜਾ ਦਿਨ ਆ ਉਹ ਯਹੋਵਾ ਨੇ ਬਣਾਇਆ ਆ, ਤੇ ਅਸੀਂ ਉਹਦੇ ਵਿੱਚ ਕੀ ਕਰੀਏ? ਬਾਗ-ਬਾਗ ਤੇ ਆਨੰਦ ਹੋਈਏ। ਸ਼ੈਤਾਨ ਸਾਡਾ ਆਨੰਦ ਖੋਹਣਾ ਚਾਹੁੰਦਾ ਆ, ਉਹ ਚਾਹੁੰਦਾ ਆ ਕਿ ਅਸੀਂ ਪਰਮੇਸ਼ਵਰ ਤੋਂ ਦੂਰ ਹੋਈਏ, ਉਦਾਸ ਰਹੀਏ, ਪਰ ਸਾਨੂੰ ਅੱਜ ਪਰਮੇਸ਼ਵਰ ਦੇ ਕੰਮਾਂ ਵਿੱਚ ਵਧਦੇ ਜਾਣ ਦੀ ਲੋੜ ਹੈ, ਕਿਉਂਕਿ ਸ਼ੈਤਾਨ ਅੱਜ ਚਾਹੁੰਦਾ ਹੈ ਕਿ ਅਸੀਂ ਉਹ ਤੋਂ ਦੂ- ਪਰਮੇਸ਼ਵਰ ਤੋਂ ਦੂਰ ਹੋ ਜਾਈਏ। ਅਸੀਂ ਜਦੋਂ ਪਰਮੇਸ਼ਵਰ ਦੇ ਕੰਮਾਂ ਵਿੱਚ, ਉਹਦੇ ਵਚਨਾਂ 'ਚ, ਉਹਦੇ ਅਰਾਧਨਾ 'ਚ ਬਿਜ਼ੀ ਰਵਾਂਗੇ, ਤਾਂ ਸ਼ੈਤਾਨ ਜਿਹੜਾ ਆ ਉਹ ਸਾਡੇ ਵਿੱਚ ਗਲਤ ਵਿਚਾਰ ਨਹੀਂ ਪਾਵੇਗਾ। ਸਾਨੂੰ ਫਰਕ ਹੀ ਨਹੀਂ ਪਵੇਗਾ ਕਿ ਸਾਡੇ ਆਲੇ ਦੁਆਲੇ ਕੀ ਹੋ ਰਿਹਾ, ਕਿਉਂਕਿ ਅਸੀਂ ਪਰਮੇਸ਼ਰ ਦੇ ਕੰਮਾਂ 'ਚ ਬਿਜ਼ੀ ਰਵਾਂਗੇ। ਹਾਲੇਲੂਇਆ। ਫਿਰ ਅਸੀਂ ਉਦਾਸ ਵੀ ਨਹੀਂ ਹੋਵਾਂਗੇ। ਇਹ ਜਿਹੜਾ ਆ ਸ਼ੈਤਾਨ ਦੇ ਮੂੰਹ 'ਤੇ ਥੱਪੜ ਹੋਵੇਗਾ। ਹਾਲੇਲੂਇਆ। ਸਾਨੂੰ ਅੱਜ ਇਹ ਅੰਗੀਕਾਰ ਕਰਨਾ ਚਾਹੀਦਾ ਆ ਕਿ ਅਸੀਂ ਆਨੰਦਿਤ ਹਾਂ। ਸਾਨੂੰ ਇਹ ਘੋਸ਼ਣਾ ਕਰਨੀ ਚਾਹੀਦੀ ਹੈ, ਅਸੀਂ ਸਦਾ ਆਨੰਦ ਰਹੀਏ। ਹਾਲੇਲੂਇਆ। ਤੇ ਸ਼ੈਤਾਨ ਨੂੰ ਮੌਕਾ ਹੀ ਨਹੀਂ ਮਿਲੇਗਾ ਕਿ ਉਹ ਸਾਡੇ ਵਿੱਚ ਆਪਣੇ ਕੰਮ ਜਿਹੜੇ ਆ ਕਰ ਸਕੇ। ਹਾਲੇਲੂਇਆ।